ਨੂੰ ਮੇਰੇ ਛੱਤ ਦਾ ਨੂੰ ਮੇਮਣਾ ਇਹ ਸੋਹਣਾ ਮੇਮਣਾ ਹੈਗਾ।
ਮੈਂ ਉਹਨਾਂ ਸੁਨੱਖਾ ਦੇ ਕਿੰਨਾ ਕੋਈ ਮੰਡੀ ਦਿਖਾ ਦੇ ਜੇ ਸਾਫ ਸੁਥਰਾ।
ਹੈ ਨਹੀਂ ਯਾਰ ਇਹ।
ਬ- ਦੰਦ ਵੱਟ ਕੇ ਦੇਖ ਅਜੇ
ਹਜੇ ਬੱਚੇ ਹੀ ਹੈ।
ਖੀਰੇ ਹੀ ਹਜੇ।
ਦੰਦ ਵੱਟ ਕੇ ਦੇਖ ਵੀਰੇ।
ਪੱਕੇ ਦੇ ਬਣੂ ਇਹ।
ਲਾਣੇਦਾਰ ਵੀ ਆ ਕੇ ਗਿਆ ਇੱਥੇ।
ਹੈ
ਨਹੀਂ ਵੇਚਣਾ।
ਉਹ ਭਾਜੀ ਦਾ ਕਰਕੇ।
ਆ ਜਾਊਗਾ ਆਪੇ ਆ ਜਾਊਗਾ ਤੇ ਪਰਾਂ ਕਿੱਥੇ ਜਾਊਗਾ।
ਨਹੀਂ ਵੀ ਰਾਹ ਦਾ ਹੋਵੇਗਾ ਰਾਹ ਦਾ ਬੰਦ ਨਾ ਆਇਆ ਹੁਣ ਆਇਆ ਕਿਤੇ ਪਸ਼ੂ ਵਿਕਦੇ ਉਹਨਾਂ ਨਹੀਂ ਯਾਰ। ਤੇਰਾ ਕੋਲ ਹੈ।
ਉਹ ਫਿਰ ਠੀਕ ਹੈ, ਮੈਨੂੰ ਨਹੀਂ ਪਤਾ ਸੀਗਾ।
ਲੱਗੇ ਪੱਕੀ ਗੱਲ ਹੈ?
ਪੱਕੀ ਗੱਲ ਆ।
ਝੂਠ ਤਾਂ ਨਹੀਂ ਹੈਗੀ।
ਨਾ ਨਾ ਗੱਡੀਆਂ ਵਾਲੇ ਲਾ ਕੇ ਗਏ ਗੱਡੀਆਂ ਵਾਲੇ ਸਾਡੇ ਪਿੰਡ
ਦੋ ਝੱਟਾਂ ਲਾ ਕੇ ਉਹ ਜਿਹੜੇ
ਚਲ ਕੋਈ ਮੈਂ ਜੀ ਆਪਾਂ ਥੋੜਾ ਥੋੜਾ ਜਿਹੜਾ ਨਹੀਂ ਕਰਦੇ ਕਿ ਲਾ ਕੇ ਹੋਣਗੇ ਆਪਾਂ ਮੰਨਦੇ ਆ।
ਸਹੀ ਗੱਲ ਆ ਤੁਹਾਨੂੰ ਦੱਸ
ਪਾਲੇ ਘਰ ਦੇ ਮੇਮਣੇ ਨੇ ਯਾਰ, ਅਸੀਂ ਕੋਈ ਵਪਾਰੀ ਨਹੀਂ।
ਇਹਨਾਂ ਦਾ ਰੱਖਣਾ ਬੋਕ ਰੱਖ ਰੱਖਣਾ ਹੈ।
ਰੱਖ ਲੈਣਾ ਇਹਨਾਂ ਦੀ ਮਾਂ ਵੀ ਸਾਡੇ ਕੋਲ ਹੋਰ
ਫਿਰ ਮਾੜਾ ਮਾੜਾ ਕਰ ਦਈਏ।
ਇਹਨਾਂ ਦੀ ਮਾਂ ਵੀ ਤੈਂ ਵਿਕਾਈ ਦੀ ਲੌਂਗੋਵਾਲ ਮੰਡੀ।
ਚਲ ਕੋਈ ਨਹੀਂ ਹੈਗਾ, ਅਸੀਂ ਤਾਂ ਭੁੱਲ ਭਰ ਜਾਂਦੇ ਯਾਰ।
ਹਜ਼ਾਰਾਂ ਸੌਦਾ
ਹੁਣ ਆ ਆ ਵੇਖ ਨੂੰ ਕੇ ਭੁੱਲ ਜੂ ਮਤਾ ਕਿਉਂ ਨਹੀਂ ਕਿੱਧਰ ਲੱਗੇ?
ਲਾਉਣ ਲੱਗ ਗਏ ਨੇ ਕੱਲ ਲਾਈਆਂ ਨੇ।
ਥੋੜੀ ਚੱਲੂ
ਨਹੀਂ।
ਹੈ ਅੱਗ ਥੋੜੀ ਆ ਹੁਣ ਤਾਂ।
ਸਾਢੇ ਚੌਦਾਂ ਤਾਂ ਸਹੀ ਦੱਸਿਆ ਸਾਨੂੰ, 15 ਵੀ ਕਹਿੰਦੇ, 16 ਵੀ ਕਹਿੰਦੇ, ਸਾਢੇ ਚੌਦਾਂ ਕਹਿੰਦਾ ਲੱਗਿਆ।
ਕਹਿਣ ਨੂੰ ਤਾਂ ਆਪਾਂ ਕਹਿ ਦਿੰਦੇ ਆ ਲੱਗਿਆ ਗਾ, ਲੱਗਣ ਦਾ ਕੀ।
ਦੋ ਵਾਰੀ ਲਾ ਕੇ ਗਏ ਨੇ ਗੱਡੀ।
ਲਾ ਕੇ ਹੁਣ
ਕਹਿੰਦੇ ਉਹ ਬੱਕਰਾ ਲਵਾ ਦੀ ਸੀ ਲਾਏ ਇਹ ਮੇਰੇ ਚਾਚੇ ਦਾ ਪੁੱਤ ਹੈ, ਸਾਡੇ ਨੇ ਮੇਮਣੇ।
ਇਹਦਾ ਇਹਦਾ ਕਰ ਦੇਣਾ, ਇਹਦਾ ਮਾੜਾ ਮੋਟਾ ਨੱਸ ਕਰ ਦੇਣਾ ਹੈ।
ਨਾ
ਐ ਨਹੀਂ ਬੱਕਰੀ ਆ ਕੇ ਚਮਕ ਕੇ ਚੇਵ ਦੀ ਮੂੰਹ ਦੇਖ ਲੈ।
ਅੱਛਾ।
ਇਹਨੂੰ ਕਹਿੰਦਾ 12000 ਦੀ ਖਾ ਗਈ ਆ।
ਅੱਛਾ।
ਯਾਰ ਉਹ ਲੋੜੀ ਵਾਲਾ ਤਾਂ ਆਉਂਦਾ ਉਹਨੂੰ ਰੋਡ ਬਚ ਜੂ।
ਆ ਬੱਚਾ ਬਾਈ।
ਤੇ ਹੈ ਬਾਲੀ ਨੂੰ ਡੱਕਮਾ ਪਾਇਆ ਕਰ।
ਬੱਚਾ ਦਿਖਾਈ ਬਾਈ ਬੱਚਾ
ਪੱਠੀਆਂ ਪੱਠਾ ਪੱਠਾ ਜੀ।
ਪੱਠਾ।
ਕਿੰਨਾ ਪੈਸੇ ਮੰਗਦਾ 12000 ਰੁਪਿਆ।
ਬੱਕਰਾ ਜੀ, ਬੱਕਰਾ
ਬੱਕਰਾ ਹੈਗਾ ਬੱਕਰਾ ਜੀ ਮਗਰ ਬੱਕਰੀ ਦੀ ਚਿੱਟੀ ਬੱਕਰੀ ਹੈ ਜੀ।
ਛੱਤੀ ਹਜ਼ਾਰ ਰੁਪਏ ਦਾ ਯਾਰ। ਇਹ ਗੁੱਸਾ ਨਾ ਮੰਨਿਆ ਕਰ ਮੇਰੀ ਗੱਲ ਦਾ।
ਮੈਂ ਤੁਹਾਨੂੰ ਕੁਝ ਬੋਲਿਆ? ਮੈਂ ਤੈਨੂੰ ਕੋਈ ਦੁਬਾਰਾ ਕੋਈ ਲਫ਼ਜ਼ ਬੋਲਿਆ?
ਅੱਖਾਂ ਲਾਲ ਕਰਦੀ ਭੈਣ ਦੇ।
ਨਹੀਂ ਨਹੀਂ, ਅੱਖ ਨਹੀਂ ਮੈਂ ਮੈਂ ਕੋਈ ਹੋਰ ਤੁਹਾਨੂੰ ਗਲਤ ਬੋਲਿਆ?
ਉਹਨਾਂ ਨੂੰ ਸਾਡੇ ਬੰਦੇ।
ਕਿਉਂ ਆਪਾਂ ਇਹ ਸੌਦਾ ਕਰੀਏ?
ਕਰ ਲੋ ਕਰਾ ਖੱਬਾ ਸੱਜਾ।
ਫਰਕ ਤਾਂ ਥੋੜਾ ਥੋੜਾ ਹੀ ਆ।
ਇਹ ਵਿਚਾਰਾ ਗਰੀਬ ਆ ਵਿਚਾਰੇ
ਹਾਂ।
ਉਹ ਵਿਚਾਰਾ ਗਰੀਬ ਆ ਯਾਰ ਜ਼ਿਆਦਾ
ਲਾ ਕੇ ਲਾਏ
ਹੁਣ ਨਾ ਮੋੜੀ ਯਾਰ, ਦੇ ਦੇ 8000 ਦੀ ਬਸ। ਉਹ ਦੇ ਦੇ, ਉਹ ਵਿਚਾਰਾ ਗਰੀਬ ਆ ਯਾਰ।
ਉਹ ਬੱਚਾ ਵੇਚ ਦੂੰਗਾ 4000 ਦਾ।
ਚਾਰ ਦਾ ਬੱਚਾ ਕੱਢ ਲਈ
ਹਾਂ ਉਹ ਨਹੀਂ ਤੇ ਫਿਰ ਮੈਂ ਕਿਉਂ ਲੈ ਕੇ ਆਉਂਦਾ ਜੇ ਮੈਂ ਕੱਟਣਾ ਹੁੰਦਾ? ਜਾਇਜ਼ ਰੁਪਈਏ ਲਾ ਕੇ ਬੱਕਰੀ ਲੈ ਜਾ ਯਾਰ।
ਗੱਲਾਂ ਕੋਈ ਹੋਈ
ਓ ਯਾਰ ਸਦੀਕ ਗੱਲਾਂ ਕਾਹਦੀਆਂ ਨੇ ਯਾਰ ਜਿੰਨੇ ਦੀ ਬੱਕਰੀ ਉਹਨੇ ਲੈ ਜਾ ਯਾਰ ਫੜ ਕੇ ਲੈ ਜਾ ਬੱਕਰੀ।
ਕਿੰਨੇ ਦੀ ਕਿੰਨੇ ਦੀ ਬੱਕਰੀ ਤੇ ਯਾਰ ਤੂੰ ਯਾਰ ਤੂੰ ਯਾਰ ਆਹ ਬਾਗੇ ਤੋਂ ਵੜੋ ਯਾਰ ਨਾ ਆਉਣੇ ਦਾ ਫਗਾ ਯਾਰ।
ਸਾਢੇ ਨੌ ਹਜ਼ਾਰ ਦੀ ਲੈ ਜਾਓ ਯਾਰ।
ਨਾ ਹੁਣ ਤੂੰ ਬੋਲੀ ਨਾ ਹੋਵੇ। ਤੇ ਸਾਢੇ ਅੱਠ ਹਜ਼ਾਰ ਦੀ ਹੋ ਗਈ
ਨਹੀਂ ਹੁੰਦੀ।
ਰੱਖ ਲੈ ਹੁਣ। ਤੇ ਤਾਂ ਇਹ
ਉਹ ਦੇ ਦੇ।
ਯਾਰ ਮੇਰੇ ਨੂੰ ਕੁੱਤਾ ਨੂੰ ਕੀ ਯਾਰ
ਉਹ ਵੀ ਗਰੀਬ ਬੰਦਾ ਉਹ ਜਿਹੜਾ ਗਰੀਬ ਬੰਦਾ ਹੋਵੇ।
ਚੱਲ ਨੌ ਦੀ ਲੈ ਜਾ।
ਨਾ ਨਾ ਜਿਹੜਾ ਗਰੀਬ ਆ ਵਿਚਾਰਾ ਬੰਦਾ ਨਾ ਨਾ
ਚੱਲ ਨੌ ਦੀ ਲੈ ਜਾ। ਚੱਲ ਲਿਖਾਈ ਕਰਾਊਗਾ ਇਹ?
ਹਾਂਜੀ ਲਿਖਾਈ ਹੋਈ ਯਾਰ।
ਨਹੀਂ ਲਿਖਾਈ ਕਰਾ ਲਓ ਜੇ ਲਿਆਣੀ ਹੈ ਲੱਖ ਰੱਖੋ ਫਿਰ।
ਉਹ ਤੂੰ 5-400 ਖਾਤਰ
ਓ ਯਾਰ ਮੈਂ ਹੁਣ ਛੋਟੇ ਮਸਾਲੇ ਹੋਈ ਜਾਂਦੇ ਯਾਰ। ਲਿਖਾਈ ਕਰਵਾ ਲਈ ਫਿਰ ਦੇ ਦੇ ਮੈਨੂੰ।
ਮੇਰੇ ਕੋਈ ਗੱਲ ਨਹੀਂ
ਕੋਈ ਨਹੀਂ ਫਿਰ ਤੇਰੀ ਬੋਣੀ ਹੋ ਜੂਗੀ ਲਿਖਾਈ ਕਰਾ ਦੀ ਲੈ ਜਾਓ।
ਜਰਾ ਹੁਣ ਲਿਖਾਈ ਵਿਛਾੜਦਾ ਯਾਰ।
ਫਿਰ ਰਹਿਣ ਦੇ ਯਾਰ
ਸਾਡੇ ਮਾੜ ਮਾੜ ਸਰਦਾਰ ਜੀ।
ਹਾਂ।
ਓ ਸਰਦਾਰ ਜੀ।
ਤੂੰ ਲਿਖਾਈ ਕਰਾ ਲਈ ਤੇਰਾ ਤੈਨੂੰ ਮਿਲ ਜੂਗਾ ਜਿਹੜਾ ਕੁਛ ਹੈਗਾ ਲਿਖਾਈ
ਓਏ ਨਹੀਂ ਨਾ ਲਿਖਾਈ ਨਹੀਂ ਫਿਰ ਕੀ ਹੋ ਜੂ?
ਲਓ ਵੀ ਮਿੱਤਰੋ।
ਹੁਣ ਲਿਖਾਈ ਵਿਛਾੜ ਗਿਆ ਯਾਰ।
ਕੀ ਬਣਦਾ? ਲਿਖਾਈ ਪਿੱਛੇ ਕੰਮ ਥੋੜਾ
ਮੈਨੂੰ 9000 ਰੁਪਏ ਦੇ ਮੈਂ ਕਰਾਉਂਦਾ ਉਹਨੇ ਹਾਂ ਲੈ ਆਪਣਾ 9
ਹਾਂਜੀ ਹੁਣ ਲਿਖਾਈ ਹੋਈ ਯਾਰ।
ਨਹੀਂ ਹਾਂਜੀ ਹੁੰਦੀ।
ਹਾਂਜੀ ਯਾਰ ਉਹ ਹਾਂਜੀ ਪਿੱਛੇ ਯਾਰ ਕੀ ਕਰੀ ਜਾਂਦਾ ਯਾਰ।
ਲਿਖਾਈ ਇਹ ਕਰਾਉਣਗੇ ਬਾਈ।
ਸਵੇ ਨੂੰ ਸੌ ਹੁੰਦੀ ਯਾਰ।
ਕਿੰਨੇ ਦਾ?
ਸਾਢੇ ਅੱਠ ਜੋ।
ਦੇ ਦੇ ਹੁਣ।
ਓ ਯਾਰ ਕੀ ਯਾਰ।
ਹੋ ਗਿਆ ਕੋਈ
ਯਾਰ ਕੋਈ ਨਾ ਐ ਹੁੰਦਾ ਹੁੰਦਾ।
ਸਾਢੇ ਅੱਠ ਹਜ਼ਾਰ ਦੀ ਹੋ ਗਈ।
ਹਾਂਜੀ।
ਹੋ ਗਈ ਹੋ ਗਈ।
ਸਾਢੇ ਅੱਠ ਹਜ਼ਾਰ ਦੀ ਵੀਰੇ।
ਯਾਰ।
ਸਾਢੇ ਅੱਠ ਹਜ਼ਾਰ ਤੋਂ
ਆਉਣਾ ਕਰ ਦੇ ਨੋਟ ਤੋਂ।
ਲਓ
ਚਿੱਟੀ ਬੱਕਰੀ ਦਾ।
ਐ ਨਹੀਂ ਬਈ ਜਹਾਂ ਕਰ ਕੀ ਹੈ। ਜਿਹੜਾ- ਜਿਹੜੀ ਕਾਨੂੰਨ ਦੇ ਕਾਨੂੰਨ ਦੀ ਗੱਲ
ਆ ਮੂੰਹ ਘੁਮਾ ਇਧਰ।
ਠੀਕ ਆ ਬਸ ਹਾਂ।
ਉਹ ਵੀ ਭੈਣੀ
ਗੜਬਰ ਭੈਣੀ ਪਿੰਡ ਤੋਂ ਬਾਈ।
ਇਹ ਇਹ ਦੂਜੀ ਆ ਬਣੀ ਨੇ।
ਅਸੀਂ ਵੀ ਭੈਣੀ ਦੀ
ਇਹ ਠੱਗਾਂ ਵਾਲੀ ਬਣੀਆਂ ਨੇ।
ਕਿਹੜੀ ਭੈਣੀ ਦੇ?
ਠੱਗਾਂ ਵਾਲੀ ਦੇ।
ਇਹ ਕਿੱਥੇ ਜੀ ਆ?
ਨਾ ਠੱਗਾਂ ਠੱਗਾਂ ਵਾਲੀ
ਕਿੱਥੇ ਜੇ ਇਹ ਭੈਣੀ? ਕਿੱਥੇ ਜੇ?
ਪੱਖੋ
ਪੱਖੋ ਕੋਲ।
ਬਾਦਰੇ ਤੋਂ
ਉਹ ਠੀਕ ਆ ਯਾਰ।
ਲਓ ਵੀ ਮਿੱਤਰੋ। ਸੌਦੇ ਦੇ ਪੈਸੇ ਦਿੱਤੇ ਜਾਂਦੇ ਆ।
ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ
ਸ਼ੇਅਰ ਤੇ ਲਾਈਕ ਜੱਟ ਲਾਈਫ 76
ਬਾਈ ਤੇਈ
YouTube channel ਧਨੌਲਾ ਮੰਡੀ ਹਰ ਬੁੱਧਵਾਰ ਨੂੰ ਸ਼ਨੀਵਾਰ
ਚੌਵੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਤੀਹ ਹਜ਼ਾਰ ਹੋ ਗਿਆ।
ਹੂੰ।
ਸਹੀ ਮਾਰ ਲਾ। ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ।
ਦੇਖੋ ਬਈ ਪੈਸੇ
ਇਹ ਕਿੰਨਾ ਹੋ ਗਿਆ?
2600 ਹੋ ਗਿਆ।
8600 ਹੋ ਗਿਆ।
8600 ਹੋ ਗਿਆ।
ਹੋ ਗਏ ਪੈਸੇ ਨੂੰ।
8600 ਦਾ ਹੋ ਗਿਆ।
ਹਾਂ ਹਾਂ ਮੈਂ
ਹੋਰ ਵੀ ਆ ਤੋਂ ਵਾਪਸ ਲੈ ਤਾਂ।
ਅਰੇ ਮੈਂ ਭੁੱਲ ਗਿਆ, ਮੈਂ ਭੁੱਲ ਭੁੱਲ ਕੋਈ ਨੀ, ਕੋਈ ਨੀ।
ਹੋਰ ਵੀ ਵਾਪਸ ਲਓ।
ਇਹਨਾਂ ਨੂੰ ਗਿਣ ਲੈਣ ਦੇ ਮਗਰੋਂ ਇਕੱਠੇ।
ਠੀਕ ਲੋ ਸਿੱਧੀ ਗੱਲ ਹੈ।
ਨੋਟ ਬਦਲ ਦੇ। ਹੈ? ਨੋਟ ਬਦਲ ਇਹ।
ਨੋਟ ਬਦਲ ਦੇ ਕਹਿੰਦੇ।
ਉਹ ਦੂਜਾ ਦੇ।
ਯਾਰ ਕੁਛ ਵੀ ਹੋ ਗਿਆ ਯਾਰ ਵੀਰੇ ਬਦਲ ਦੇ ਯਾਰ ਨੋਟ ਯਾਰ ਤੂੰ।
ਨੋਟ ਵਿੱਚ ਹੀ ਆਇਆ ਹੋਇਆ। ਕੀ ਹੋ ਗਿਆ ਇਹਨੂੰ?
ਕੋਈ ਨਾ
ਤੇਰੇ ਕੋਲ ਵਿੱਚੋਂ ਆ ਗਿਆ ਨਾ ਸਾਡੇ ਕੋਲ
ਚਲੋ ਵਹਿਮ ਆ ਦੇ ਦੋ ਕੋਈ ਗੱਲ ਨੀ।
ਚੱਲ ਵਹਿਮ ਹੋ ਬਾਈ ਨੂੰ।
ਹਾਂ।
ਸੌ ਦੇ ਦੇ।
ਤੇਰਾਂ ਹਜ਼ਾਰ ਦਾ ਮੁੱਲ ਹੋ ਗਿਆ।
ਮੁੱਲ ਤਾਂ ਅਗਲੇ ਨੂੰ ਲਾਓ ਨਾ ਅਗਲੇ ਨੇ ਮੰਗ ਲਿਆ ਜੀ ਡਰੀ ਜਾਂਦੇ ਤੁਸੀਂ ਅਗਲੇ ਨੂੰ ਲਾ ਦਿਓ ਅਗਲੇ ਨੂੰ
ਦੇਖ ਲਓ ਵਧੀਆ ਲੱਗਦਾ ਉਹ ਉਹ ਤੇਰੀ ਮਰਜ਼ੀ ਹੈ ਭਾਈ। ਹੈ? ਉਹ ਤਾਂ ਤੇਰੀ ਮਰਜ਼ੀ ਹੈ। ਹਾਂ। ਇਹਨੇ ਮੰਮੀ ਵੀ ਮੈਂ ਕਹਿੰਦਾ ਮੰਨਿਆ ਹੋਣਾ।
6 ਮਹੀਨੇ ਦਾ ਤਾਂ ਹੈਗਾ ਜੀ।
ਉਹ ਹੈ ਤਾਂ
ਕੱਲਾ ਹੀ ਹੈ ਇਹ ਹੈਗਾ ਬਸ। ਹਾਂ 6 ਮਹੀਨੇ ਦਾ।
ਉਹਨਾਂ ਦਾ ਚਾਹੀਦਾ ਵੀ ਮੇਰਾ।
ਮਾਲ ਚਾ ਕੇ ਬਹੁਤ ਕਰੀ ਬੱਕਰੀਆਂ ਚ ਹੈ।
ਬੱਕਰੀਆਂ 'ਚ ਹੂੰ ਬੱਕਰੀਆਂ 'ਚ ਮਾਲ ਨਹੀਂ ਹੈਗਾ। ਬੱਕਰੀਆਂ 'ਚ ਹੈ। ਦੇਖ ਲੈ ਸਾਡੇ ਹੈਗਾ ਰੱਖੇ ਹੋਏ ਮਾਲ 'ਚ ਬਥੇਰਿਆਂ ਦੇ।
ਹਾਂ ਖਰਾਬ ਕਰਦਾ ਜੀ ਬਾਈ ਮੈਂ ਝੁੱਲੀ ਦਾ
ਕਿੰਨੇ ਦੇ ਨੇ?
ਬਾਈ ਦਾ ਦੇ ਦੂੰਗਾ।
ਐ ਨਹੀਂ ਜਾਂਦਾ ਇਹ।
ਕਿਹੜੇ ਦੇ? ਇਹਦੇ?
ਹਾਂ।
ਮੈਂ ਜਦੀ ਚੱਕਦੀ
ਉਹਨੇ ਫਲਾਫਾ ਹੀ ਵੇਚਣਾ ਉਹਨੂੰ ਪੂਰਾ ਕਰ ਜੂ ਇਹ।
ਨਹੀਂ ਉਹ ਕਹਿੰਦਾ ਮੈਂ ਆਪਦੇ ਵਾਲਾ ਵੇਚ ਦੇ ਰੱਖ ਲੂੰਗਾ ਕਹਿੰਦਾ।
ਦਸਰਾ ਨਾਲ ਉਹੀ ਕਰਨੀ ਉਹ। ਆਹੋ ਨੋ ਛੋਟਾ ਹੋਣਾ
ਚਾਚਾ ਓ ਚਾਚਾ।
ਆ ਛੋਟਾ।
ਇਹ ਗੱਲ ਹੋਰ ਆ ਬਾਈ। ਗੁੱਸਾ ਚੱਲਣਾ ਇਹਦੇ ਵਿੱਚ ਕੋਈ ਗੱਲ ਨਹੀਂ ਹੁੰਦਾ ਇਹ ਮੌਕੇ ਮੌਕੇ ਗੱਲ ਹੁੰਦੀ ਹੈਗੀ। ਕਿਸੇ ਟਾਈਮ ਵੱਧ ਵੀ ਲੱਗ ਸਕਦੇ ਨੇ ਕਿਸੇ ਟਾਈਮ ਘੱਟ ਵੀ ਲੱਗ ਸਕਦੇ ਨੇ।
ਠੀਕ ਹੈ ਜੀ।
ਕਿਸੇ ਦਿਨ ਲੱਗਾ 20000 ਜਿਹੇ ਲੱਗਾ ਤੈਨੂੰ 20 ਲੱਗ ਗਿਆ। ਸਾਢੇ ਤੇਰਾਂ ਦੇ।
ਨਾ ਜਮਾ ਨਹੀਂ
ਸਾਢੇ ਤੇਰਾਂ।
ਹੈਂ?
ਜਮਾ ਨਹੀਂ
ਦੇਣਾ ਸਾਢੇ ਤੇਰਾਂ ਦਾ। ਉਹ ਫਿਰ ਦੇਣਾ ਕਿੰਨੇ ਦਾ ਹੈ?
21000 ਦਾ ਦੇ।
ਇੱਕੀ ਦਾ ਨਹੀਂ ਵਿਕਦਾ ਬਾਈ।
ਫਰਕ ਵਾਲਾ ਹੈ ਤੇਰਾ
ਫਰਕ ਵਾਲਾ।
25 ਤੋਂ 21 ਤੇ ਆਇਆ
ਕਰਦੇ ਪੂਰੇ ਜਦੋਂ
ਮੋਣੀ ਬਣ ਜੀ ਹੋ ਜੂ ਯਾਰ ਮੈਂ ਕਿਹਾ ਮੋਣੀ ਨਹੀਂ ਹੋਈ ਯਾਰ। ਐ ਤੈਨੂੰ ਐ ਤੂੰ ਮੂੰਗਫਲੀ ਫੜਾ ਗਿਆ। ਚੌਲਾਂ ਦੇਣਾ ਓਏ। ਸਹੀ ਨੂੰ ਕੀ ਹੈ, ਪੈਸੇ ਲੈ ਲੈ ਯਾਰ ਖੜਾ ਬੰਦਾ।
ਹਾਂ।
ਬੰਦਾ ਖੜਾ ਪੈਸੇ ਦਵਾਉ ਉਹ ਪੈਸੇ ਦਵਾਉ ਯਾਰ।
ਬੰਦਾ ਖੜਾ ਜਵਾਨ ਪੂਰਾ। ਭਲਵਾਨ।
ਤੂੰ ਲਿਆ ਸੱਦ ਕੇ ਕਿਹੜਾ ਬੰਦਾ ਨੂੰ ਕਹਿ ਕੱਢ।
ਪੈਸੇ ਕੱਢ ਦੇ।
ਯਾਰ ਆਇਆ ਬਈ ਯਾਰ ਉਰੇ ਆ। ਉਹ ਨਾ ਨਾ ਆਇਆ ਹਟ ਜਾ ਉਰੇ ਆ। ਉਰੇ ਆ, ਕਰ ਤੂੰ ਕਰ ਕੀ ਕਰ ਤੂੰ ਯਾਰ। ਉਹ ਗੁੱਡੀ ਫੜੇ ਭਾਵੇਂ ਆ ਯਾਰ।
50000 ਦੀ ਗੁੱਟੀ ਕੱਢ ਕੇ ਮਾਰੀ ਮੀਡੇ ਦੀ
ਪੈਸੇ ਨਾ ਹੁਣ ਮੈਂ ਹਾਨੀ ਵੀ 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 ਬੰਦਾ ਮੰਡੀ ਨੂੰ ਪਾਉਂਗਾ।
ਇਹ ਉਹ ਲਾ ਗਿਆ ਗਹਿਣਾ।
ਆ ਫੜੋ ਨਾ ਫੜੋ ਫੜੋ ਹੁਣ।
ਸੌਦਾ ਮਕਾਓ ਸੌਦਾ ਮਕਾਓ।
ਉਹ ਆ ਮਿੱਡਾ ਹੈ।
ਗਿਣ ਬੋਲਿਆ। ਨਾ ਹੁਣ।
ਗਹਿਣਾ।
ਮਹੀਨਾ ਯਾਰ 24 ਲਾਤਾ ਯਾਰ 14 ਲੱਗਾ
ਕਿੰਨੇ ਰੁਪਏ ਲਾਤੇ ਯਾਰ ਦੱਸ? 24 ਫੜਾ ਯਾਰ।
14 14
ਲੈ ਵੀ 14 24 24 24 24 ਤੇ ਨਿੰਮੇ ਨੇ
24 ਦੀ ਗੱਲ ਹੋਈ
14
ਓਏ ਯਾਰ ਤੂੰ ਦੋਰੇ ਸਾ ਖੜ ਜਾ ਬਾਈ ਖੜ ਜਾ
ਖੜਨਾ ਕੀ ਆ ਹੁਣ ਕੀ ਖੜਨਾ ਉਹ ਤੂੰ ਦੁਬਾਰੇ ਆ ਰਿਹਾ ਨਹੀਂ ਗੱਲ ਬਣਦੀ ਸਾਈ ਫੜ ਕੇ ਲਿਆ ਤੋਂ ਕਰੀਏ ਪਰ ਮੀਡੀਏ
ਆ ਫੜੀ ਨਹੀਂ ਦੁਬਾਰੇ
ਹੁਣ ਤਾਂ ਰਬੜ ਪੈ ਗਈ
ਇਹ ਕਹਿੰਦਾ ਯਾਰ ਮੈਨੂੰ 14 ਲੱਗਿਆ ਹੋਇਆ ਹੈ।
ਫਿਰ 10 ਵਜੇ ਦੇਣਾ ਓਏ
ਆ 14 ਦੇ ਯਾਰ
ਜੇ ਜੇ ਗਾਣਾ ਮੰਨ ਜਾਂਦਾ ਫਿਰ ਸਾਡੇ ਚੂੜੀਆਂ ਚੜ ਜਾਂਦੀਆਂ
ਜੋ ਕਹੇ 24 ਫੜਾ
ਇਹਦਾ ਇਹਦਾ ਹਾਈ ਕੱਚਾ ਖੜਿਆਰੀ ਆ
ਕੱਚਾ ਇਹ
ਵਜਨ ਤਾਂ ਹੈ ਨਹੀਂ ਜਾਂਦੇ ਜੱਟ
ਕਿਹਦਾ ਕੱਚਾ ਨਹੀਂ ਯਾਰ ਤੂੰ ਕਹਿੰਦਾ ਮੈਨੂੰ 14 ਲੱਗਿਆ ਮੈਂ 14 ਲੈ ਲਾ ਬਈ ਤੂੰ ਲੈ ਯਾਰ ਲੈ ਫੜਾ ਸਾਢੇ 14 ਤੂੰ ਦੇ ਲੈ ਯਾਰ
ਕੀ ਬਣਦਾ
ਮੈਂ ਨਸਲ ਦੀ ਗੱਲ ਕਰ ਰਿਹਾ ਮੰਗ ਕਰੋ ਆਉਈ ਆਪਾਂ ਪੈਸੇ ਤਾਂ ਗਿਆ ਕਰੋ ਰੋਟੀ ਖਾ ਕੇ ਨਹੀਂ ਆਇਆ ਤਾਂ ਹੀ ਭੁੱਖਾ ਟੱਕਰਾਂ ਮਾਰੀ ਜਾਂਦੇ ਲੋਕਾਂ ਨੂੰ
ਦੁਖੀ ਨਹੀਂ ਨਾ ਪੂਰਾ ਕਰ ਆ ਲੈ ਭਾਈ
ਤਾਂ ਰਹਿੰਦੇ ਆ ਤਾਂ
ਕੱਲ ਹੀ ਹੈ
ਪਿਛਲੇ ਦਾ ਮੈਂ 25000 ਕੇ ਤੂੰ ਮੈਂ ਕਿਹਾ ਕਿਉਂ ਨਹੀਂ
ਕੱਚੀ ਨੂੰ ਸੁਬਾ ਨੂੰ ਮੇਰਾ ਬਹੁਤ ਮਹਿੰਗਾ ਪੈਂਦਾ
ਉਹ ਕੱਲੀ 14 ਹੀ ਭਾਲਦੀ ਨਾ ਇਹ ਗੱਲ ਹੈ ਹੋਰ ਤਾਂ ਕੋਈ
ਮੇਰਾ ਬਾਰਾਂ ਹੋ
ਵਧੀਆ ਸੋਹਣੀ ਬੱਕਰੀ ਹੈ।
ਆਪੀ ਕਰਨਗੇ ਲਿਖਾਈ ਇਹ ਕਹਿੰਦੇ ਮੈਨੂੰ- ਤੈਨੂੰ ਹੀ ਦਿੰਦੇ ਨਹੀਂ ਮੇਰੇ ਬੱਚੇ ਹੁਣ ਹਟਦੇ ਨੇ ਯਾਰ ਇਹ
ਫਿਰ ਲਾਣੇਦਾਰ ਐਸੀ ਭਾਵ ਕਿੱਥੇ ਕਿੱਥੇ ਕਰਕੇ ਯਾਰ
ਉੱਥੇ ਆ ਗਿਆ ਉਹਦਾ ਅੱਠ ਦਾ ਅੱਠ ਦਾ ਉਹ ਸਵੇਰ ਦੀ ਵਿਕ ਰਿਹਾ
ਉਹ ਖੜ ਜਾ ਬਾਪੂ ਡਿੱਗ ਪਿਆ ਆ ਡਿੱਗ ਪਿਆ ਪਹਿਲੀ ਵਾਰ ਮੰਡੀ ਚ ਆਏ
ਅਸੀਂ ਕਾਹਨੂੰ ਅਸੀਂ ਬਾੜੇ ਨਹੀਂ ਜੰਮੇ ਹੋਏ ਆ
ਇਹ।
ਕੋਈ ਚੱਕਰ ਨਹੀਂ
ਸਾਢੇ ਅੱਠ ਤੇ ਆਪੀ ਲਿਖਾਈ ਕਰਨਗੇ ਇਹ ਹਾਂ ਇਹਨਾਂ ਨੂੰ ਉਹੀ ਦੋ ਤਿੰਨ ਸੌ ਉੱਤੇ ਮੈਨੂੰ ਦੱਸਾਂ
ਖੜ ਜਾ ਇਹ ਤੇ ਮੈਂ ਲੈ ਕੇ ਭੱਜ ਮੰਡੀ ਚੋਂ
ਕੋਈ ਧੱਕਾ ਨਹੀਂ ਇਹ ਮਨ ਹੀ ਨਹੀਂ ਮੰਨਦਾ ਬਾਈ ਦਾ
ਗੱਲ ਤਾਂ ਆਪਾਂ ਲੈਣਾ ਉਹਦਾ ਕਹਿੰਦੇ ਵੀ ਹਾਂ ਕੋਈ
ਕਿਉਂ ਗੱਲ ਆ ਹੁਣ ਗੱਲ ਤਾਂ ਮਾੜੇ ਤੋਂ ਛੱਡੀ ਖੜੀ ਐ ਗੱਲ ਤਾਂ ਕੁਝ ਨਹੀਂ ਹੈਗੀ ਇਹ
ਹੋਰ ਗੱਲ ਤਾਂ ਮਾੜੀ
100 200 ਨਾਲ ਕੁਝ ਨਹੀਂ ਹੁੰਦਾ ਜੇ ਆਪਾਂ 100 200 ਦਾ ਮੂੰਹ ਵੀ ਆ ਬੰਦਾ ਖਾਇਆ ਨਾ ਖਾ
ਤੁਰਦਾ ਫਿਰਦਾ
ਆ ਪਤਾ ਹੈ ਉਹ ਪੈਰਾਂ ਵਾਲੇ ਦਾ
ਓਏ ਆ ਮੈਂ ਯਾਰ ਸਾਰਿਆਂ ਨੂੰ ਜਾਣਦਾ ਯਾਰ ਮੈਂ ਐਂ ਕਹਿੰਦਾ ਵੀ ਮਾੜੀ ਇੱਕ ਗੱਲ ਪਿੱਛੇ ਨੂੰ ਹੁਣ ਛੱਡਣਾ ਯਾਰ
ਉਹੀ ਮੈਂ ਤੈਨੂੰ ਕਹਿੰਦਾ ਹੁਣ ਗੱਲ ਪਿੱਛੇ ਨਾ ਕਰ ਸੌਦਾ ਰਲਿਆ ਖੜਾ ਤੂੰ ਵੇਟ ਕੇ ਪਰੇ ਕਰ
ਹਾਂ ਕਿਤਨਾ ਫਰਕ ਹੈ
ਲਿਖਾਈ ਤਾਂ 100 ਰੁਪਏ ਦੀ ਹੈ
500 ਦਾ ਫਰਕ ਹੈ
ਬਾਈ ਅਸੀਂ ਵੀ 1200 ਦੀ ਰੇੜੀ ਕਰਾ ਕੇ ਲਿਆਏ ਆ ਬਾਈ ਐ ਤਾਂ ਫਿਰ ਇਹ ਸੋਚਣ ਲੱਗੇ ਜੇ ਉਹ ਸੋਚਣ ਲੱਗੇ ਜੇ ਇਹ ਗੱਲਾਂ ਸੋਚਣ ਲੱਗੇ ਸਾਲਾ 7 ਮਹੀਨੇ 6 ਮਹੀਨਿਆਂ ਦਾ ਪੰਜ
ਲਾਜ਼ਮ ਕਰ ਦੇ
ਉਹ ਐਂ ਕਰ ਯਾਰ ਫੜ ਯਾਰ ਆ ਸਹੀ ਫੜੀ ਅੱਠ ਦਾ ਦੋ ਸੌ ਦਾ ਹੋ ਗਿਆ ਰੱਖ ਯਾਰ
8200
ਉਹ ਰੱਖ ਲੈ ਹੁਣ ਯਾਰ ਉਹ ਰੱਖ ਲੈ ਹੁਣ।
ਇੰਨੇ ਦਾ ਤਾਂ ਵਿਕੀ ਜਾਂਦਾ ਮਰਜੀ ਫੜਾ ਜਾ ਮੈਂ ਯਾਰ ਏਡਾ ਦਾ
ਉਹ ਤੂੰ ਭਾਰੀ ਹੋ ਗਿਆ ਹੁਣ ਯਾਰ
ਭਾਰੀ ਲਿਖਾਈ ਕਰਾ ਦੇਣਾ ਫਿਰ 200 ਦਾ ਦੇ ਦੇ ਲੈ 800 8200 ਦਾ ਲਿਖਾਈ ਲੁਖਾਈ ਕਰਾ ਦੇ ਤੇਰਾ ਨਾ ਆਪਾਂ ਦੇ ਉੱਥੇ ਜਾਂਦੀ ਆ ਗੱਲ ਜਾਊ ਬਈ ਗੱਲ ਤਾਂ ਉੱਥੇ ਹੀ ਜਾਊ ਯਾਰ
ਯਾਰ ਸਾਂਝੀ ਲਿਖਾਈ ਕਰ ਲਓ ਯਾਰ ਸਾਂਝੀ ਲਿਖਾਈ ਹੋਊਗੀ ਹੁਣ
ਸਫਾਈ ਦੇਖ ਸਫਾਈ।
ਯਾਰ 100 ਤੇ ਸੌਦਾ ਇਹ ਵੀ ਛੱਡਦੇ ਨੇ ਕਿੱਡੀ ਗੱਲ ਹੈ
ਬਾਈ 1200 ਲਿਆਇਆ ਭਵਾਨੀਗੜ੍ਹੋਂ ਆਇਆ ਗੱਲ ਤਾਂ ਹੋਈ ਆ
ਤੂੰ ਤਾਂ ਲਿਆਇਆ ਫਿਰ ਇਹਨਾਂ
ਬਈ ਪੈਸੇ ਵੀ ਤੁਸੀਂ ਪੱਪਾ ਕੇ ਜੇਲ੍ਹ ਚ ਜਾਂਦਾ ਕਹਿੰਦਾ ਛੱਡ ਕੇ ਜਾਂਦੇ
ਇਹ ਸਾਲਾ ਇਹ ਬ- ਫਿਰ ਪਾਲਿਆ ਵੀ ਆ
ਉਹ ਨਹੀਂ ਤਾਂ ਤੇਰਾ ਵਧੀਆ ਵਿਕਦਾ ਹੁਣ।
ਯਾਰ ਐ ਗੱਲਾਂ ਨਹੀਂ ਹੁੰਦੀਆਂ ਜਿਵੇਂ ਤੂੰ ਕਰਦਾ ਚਾਚਾ।
ਹਾਂ ਬਾਗ ਹਾਂ ਨਹੀਂ ਹੁੰਦਾ।
ਉਹ ਦੇ ਦੇ ਫਿਰ 200 ਪਿੱਛੇ ਕਾਹਨੂੰ ਛੱਡਦਾ ਦੇ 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 ਯਾਰ। ਦੇ ਦੇ
ਦੇ ਇਹਦਾ ਦੇ ਦੇ ਆਪਾਂ ਯਾਰ ਦੇ
ਦੇ ਦੇ।
ਨਾ ਬਾਈ।
ਕਿਹੜਾ ਪਿੰਡ ਕਿਹੜਾ ਪਿੰਡ
ਆਪਾਂ
ਲਓ ਬਈ ਲਿਖਾਈ ਪਿੱਛੇ ਅੜ ਗਿਆ ਕੰਮ।
ਉਹਨੂੰ ਚਾਹੀਦਾ 200 ਹੀ ਹੁੰਦਾ ਖਰਚਾ ਬਈ ਉੱਥੇ ਹੀ ਜਾਊਗਾ ਕੰਮ ਚਾਹੇ ਸਿੱਧਾ ਲੈ ਲੈ ਚਾਹੇ
ਹਾਂ ਜੇ ਉਹ ਲੈ ਲਓ ਸਿੱਧਾ ਲੈ ਲਓ।
ਹਾਂ ਠੀਕ ਹੈ ਗੱਲ।
ਸਾਡਾ ਕਿਹੜਾ ਕੋਈ ਗੱਡਾ ਖੜਾ ਦਾ
ਆ ਫੜ। 15000 ਦਾ ਬੱਕਰਾ ਪਾ ਲਿਆ ਜੀ ਪਾਉਣਾ ਯਾਰ ਪੁੱਛਿਆ ਨਹੀਂ ਬੰਦੇ ਨੂੰ ਮੈਂ।
ਤੱਕ ਰੁਪਈਆ ਘੱਟ ਮੈਂ ਕਿਹਾ 25 ਮਹੀਨਾ ਚਾਹੀਦਾ।
ਗੱਲ ਗੱਲ
ਇਹਨਾਂ ਨੂੰ ਮਾਰਨਾ ਇਹਨੂੰ ਮਾਰ ਤੂੰ ਸਿੱਧੇ
ਕਰਨਾ ਕੀ ਹੋ ਜੂ ਨਾ ਤੀਹ ਘੱਟ ਦਿੰਦਾ ਨਹੀਂ ਇਹਦਾ ਖੜ ਕੇ ਪਿੱਛੇ ਆਊਗੇ।
ਰਾਤ ਲੱਗ ਲਵੇ ਹੋਰ ਦਾ ਹੋਰ ਤੂੰ ਘਟਾ ਲੈ ਕੋਣ ਕੋਲ
ਦੇਖੂ ਤਾਂ ਮਾਲ ਤਾਂ ਮੁੱਲ ਹੀ ਜਾਂਦਾ ਮੈਂ ਕਹਿੰਦਾ ਮੈਨੂੰ 10000 ਦਾ ਦੇ ਦੇ।
ਲੈ ਮੈਂ ਰੋਟੀ ਕਿੱਥੋਂ ਖਾਣੀ ਹੈ।
ਕਰ ਲੈ ਰਾਏ ਨੂੰ ਕਰ ਲੋ ਰਾਏ ਕਰਕੇ
ਅਗਰ ਨਾਲ ਨਾਲ ਰਾਇ ਕਰ ਲੈ।
ਆਇਆ ਮੁੰਡੇ ਨਾਲ ਮੁੰਡੇ ਨੇ ਇਹਦੇ ਨਾਲ ਕਰ ਲੋ ਰਾਏ ਕਰਕੇ ਦਾ ਇੱਕੋ ਦਾ ਆਦੇ ਟਾਈਮ ਹੀ ਹੁੰਦਾ।
ਇਹਦਾ ਪਤਾ ਨਹੀਂ ਹੁੰਦਾ। ਮੌਤ ਗਾਗਦਾ
20 ਤੋਂ ਥੱਲੇ ਲਿਆਉਂਦੇ ਤੈਨੂੰ।
ਹਾਂ। ਇਹਨੇ ਕਹਤਾ ਮੈਂ ਮੈਂ ਕਹਿਣ ਲੱਗਿਆ ਤੂੰ। ਨਹੀਂ ਨਹੀਂ ਥੱਲੇ ਉਹਨਾਂ ਵੀਹ ਤੋਂ।
ਐ ਵੀ ਚਾਹੇ 2 ਘੰਟੇ ਮੱਥਾ ਮਾਰੇ ਜਾਓ ਇਹਦਾ
ਇਹਨੂੰ ਮੈਂ ਘੰਟਾ ਮੱਥਾ ਮਾਰਦਾ ਜਾਂਦਾ। ਹੂੰ ਥੱਲੇ ਵੀਹ ਤੋਂ ਆਉਣਾ
ਤੂੰ ਤਾਂ ਮਾਲ ਦਾ ਮੁੱਲ ਹੀ ਚਾਹੇ ਆਥਣ ਤੇ ਖੜਾਈ ਜਾਏ।
ਇੱਕ ਸੱਟ ਲਾ ਦੇ ਬਸ ਤੂੰ ਕਰੇ ਕਰੇ ਘੱਟ ਵੱਧ ਕਰ ਦੇ।
ਕੋਈ ਨੀ ਇਹਨੂੰ ਰਾਏ ਕਰ ਲੈਂਦੇ।
ਲਾ ਬਈ ਕੀ ਲਾਉਣਾ?
ਕੀ ਲਈਏ ਮੁੰਡੀ ਵਾਲਾ ਕਰੀ
ਤੈਂ ਕੀ ਲੈਣਾ ਤੂੰ 2 ਰੁਪਏ ਲਾ। ਮੰਡੀ ਅੰਦਰ ਰੌਲੀ ਥੋੜੇ।
ਥੋੜਾ ਬਾਰਾਂ ਦਾ
ਉਹਦੀ ਫੇਰ ਹੀ ਚੱਲੂ ਐ ਤਾਂ।
ਚਲ ਆਪਾਂ ਨੇ ਕਿਹੜਾ ਰੱਖਣਾ ਇਹ ਭੈਣ ਪੂਰੇ ਹੋਣ ਨੂੰ। ਇਹਦਾ ਗਾਹਾਂ ਚਲਾਉਣਾ ਹੈ। ਦੇਖ ਤੂੰ ਲਾਈਏ। ਇੱਕ ਮਿੰਟ ਬਈ। ਤੂੰ ਕਿੰਨੇ ਮੰਗਦਾ ਓਏ?
ਬਾਈ ਦਾ।
ਔਰ ਇਹ ਤਾਂ ਮੰਗਣੋਂ ਜਿੰਨੇ ਮਰਜ਼ੀ
ਨਾ ਤੇਰਾ ਬੱਕਰਾ ਕਰਕੇ ਬਾਈ ਦਾ। ਗੱਲ ਸਮਝ ਗਿਆ? ਇਹ ਗੱਲ ਸਮਝਣ ਵਾਲੀ ਹੁੰਦੀ ਹੈਗੀ। ਤੂੰ ਕਿੰਨੇ ਲਾਏ ਨੇ?
ਇਹ ਕਹਿੰਦਾ 17 ਦਿੰਦੇ ਦੀ ਮੈਂ ਕਿਹਾ ਚਲੋ ਉਹੀ 17 ਲੈ।
ਨਾ ਤੈਨੂੰ ਤਰਾਂ ਮਿਲੇ
ਹੋਰ ਕੀ ਵੱਧ ਫਿਰ।
ਉਹ ਨਹੀਂ ਬਾਈ ਉਹ ਕੋਈ ਕੋਈ ਵੀ
ਕਾਹਨੂੰ ਯਾਰ ਕਾਹਨੂੰ ਸੌਦਾ ਨੰਗਾ ਕਰਦਾ ਤੂੰ ਬਾਬੇ ਨੂੰ ਹੋਰ ਲੈ ਲੈਣ ਦੇ ਯਾਰ ਦੇ ਦੇ ਯਾਰ।
ਉਹ ਚੱਲ ਤੂੰ ਕਰ
ਉਹ ਖੜ ਜਾ ਬਾਬੇ ਦਾ ਕਿਹਦੀ ਮਰਜ਼ੀ ਲੈ
ਯਾਰ ਸੌਦਾ ਹੁੰਦਾ ਵੀਡੀਓ ਦਾ।
ਪੰਜ ਛੇ ਸੱਤ ਅੱਠ ਨੌ
ਕਟਾ ਦੇ ਵੀਰੇ ਬੰਤੀ ਮੇਰੇ ਨਾਂ ਤੇ ਬਸ ਮੇਜਰ ਦੇ ਨਾਂ ਤੇ ਕਟਾ ਦੇ
ਤੇਰਾਂ।
ਵੇਲੇ ਜਾਲੀ ਲਈ ਪਈ ਹੈ ਜਾਲੀ ਲਈ ਪਈ
ਸਾਢੇ ਸਤਾਰਾਂ ਹਜ਼ਾਰ ਰੁਪਇਆ ਨਾ 18 ਬੱਕ ਦੇਣਾ ਖੜ ਜਾ ਹੁਣ, ਖੜ ਜਾ ਖੜ ਜਾ ਨਾਟੀ ਖੜ ਜਾ ਹੁਣ 18 ਗਣਾ ਉਹ ਬਸ ਉਹ ਬਸ ਮੋਟਾ ਜਾ ਹੁਣ ਯਾਰ ਉਹ ਤੂੰ ਦੇਣਾ ਕਿਹੜਾ ਦੇਣਾ ਇਹਦਾ ਖਤਮ ਹੁੰਦਾ ਨਹੀਂ ਯਾਰ ਤੂੰ 18 ਦੇਣਾ ਮੌਕਾ ਹੁੰਦਾ ਦੇ ਪੈਸੇ ਦੇ ਪੈਸੇ ਉਹਦੇ ਫੜਾ
ਹਾਂ ਕਾਹਨੂੰ ਮਾਰਦਾ ਇਹਨੂੰ ਵਿਚਾਰੇ ਉਹ ਕਾਹਨੂੰ ਇਹਨੂੰ ਖਤਮ ਕਰਦਾ ਦੇ ਦੇ ਓਏ। ਦੇ ਦੇ ਪੈਸੇ ਦੇ ਯਾਰ
ਉਹ ਲਿਆ ਰੁਪਿਆ
ਉਹ ਲਿਆ ਸਰਦਾਰ ਜੀ ਉਰੇ ਆਓ
ਲਿਆ ਉਰੇ
ਆ ਜਾ ਇਹ ਮੇਰੀ ਮੰਨ ਲੈਂਦੇ ਨੇ ਬੰਦਾ ਇਹ ਬੰਦੇ ਮੇਰੀ ਮੰਨ ਲੈਂਦੇ
18 ਰੋ ਦਿੱਤੋ
ਨਹੀਂ ਨਹੀਂ ਕਿੰਨੇ ਦੋ ਤਿੰਨ ਚਾਰ ਪੰਜ ਪੰਜ ਫਿਰ ਫਿਰ ਮੈਂ ਬਾਅਦ ਚ ਕਰੀ ਯਾਰ ਛੇ
ਤੇਰੇ ਮੱਖ ਲੜਦਾ ਏਡੀ ਸੀ
ਸੱਤ ਮੈਂ ਕਰ ਲੈਂਦਾ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ।
ਲੋ ਬਈ ਆ ਹੋ ਗਿਆ ਪੂਰਾ 18000 ਦਾ ਬੱਕਰਾ।